ਅੱਜ ਅਸੀਂ ਨਾਂਵ ਬਾਰੇ ਜਾਣਾਂਗੇ। ਮਨੁੱਖ ਨੇ ਆਪਣੇ ਆਲੇ ਦੁਆਲੇ ਹਰ ਵਸਤੂ ਜਾਂ ਭਾਵ ਨੂੰ ਪਹਿਚਾਣਨ ਲਈ ਕੋਈ ਨਾ ਕੋਈ ਨਾਂ ਦਿੱਤਾ ਹੈ। ਅਜਿਹੇ ਸ਼ਬਦ ਵਿਆਕਰਨ ਵਿੱਚ ਨਾਂਵ ਅਖਵਾਉਂਦੇ ਹਨ। ਨਾਂਵ ਪਰਿਭਾਸ਼ਾ: ਜਿਹੜਾ ਸ਼ਬਦ ਕਿਸੇ ਵਿਅਕਤੀ, ਜੀਵ, ਥਾਂ, ਵਸਤੂ ਦੇ ਨਾਂ ਨੂੰ ਪ੍ਰਗਟ ਕਰੇ, ਉਸ ਨੂੰ ਨਾਂਵ ਕਿਹਾ ਜਾਂਦਾ ਹੈ। ਨਾਂਵ ਪੰਜ ਪ੍ਰਕਾਰ ਦੇ ਹੁੰਦੇ ਹਨ। ਨੰਬਰ ਇੱਕ, ਜਾਤੀਵਾਚਕ ਜਾਂ ਆਮ ਨਾਂਵ। ਨੰਬਰ ਦੋ, ਨਿਜਵਾਚਕ ਜਾਂ ਖਾਸ ਨਾਂਵ। ਨੰਬਰ ਤਿੰਨ, ਸਮੂਹਵਾਚਕ ਜਾਂ ਇਕੱਠਵਾਚਕ ਨਾਂਵ। ਨੰਬਰ ਚਾਰ, ਪਦਾਰਥਵਾਚਕ ਜਾਂ ਵਸਤੂਵਾਚਕ ਨਾਂਵ। ਨੰਬਰ ਪੰਜ, ਭਾਵਵਾਚਕ ਨਾਂਵ। ਜਾਤੀਵਾਚਕ ਜਾਂ ਆਮ ਨਾਂਵ। ਜਿਹੜਾ ਸ਼ਬਦ ਕਿਸੇ ਇੱਕ ਸ਼੍ਰੇਣੀ ਦੀਆਂ ਸਾਰੀਆਂ ਚੀਜ਼ਾਂ ਲਈ ਵਰਤਿਆ ਜਾਵੇ, ਉਸ ਨੂੰ ਜਾਤੀਵਾਚਕ ਜਾਂ ਆਮ ਨਾਂਵ ਕਿਹਾ ਜਾਂਦਾ ਹੈ। ਜਿਵੇਂ ਸ਼ਹਿਰ। ਸ਼ਹਿਰ ਇੱਕ ਜਾਤੀਵਾਚਕ ਨਾਂਵ ਹੈ। ਇਹ ਇੱਕ ਸ਼੍ਰੇਣੀ ਦੀਆਂ ਸਾਰੀਆਂ ਚੀਜ਼ਾਂ ਲਈ ਵਰਤਿਆ ਗਿਆ ਹੈ। ਜਿਵੇਂ ਸ਼ਹਿਰ ਵਿੱਚ ਘਰ, ਮਕਾਨ, ਲੋਕ ਤੇ ਗੱਡੀਆਂ ਇਕੱਠੇ ਆ ਜਾਂਦੇ ਹਨ। ਇਹਨਾਂ ਸਾਰਿਆਂ ਦਾ ਸਮੂਹ ਮਿਲ ਕੇ ਇੱਕ ਸ਼੍ਰੇਣੀ ਜਾਂ ਇਕੱਠ ਬਣਾਉਂਦੇ ਹਨ, ਜਿਸ ਨੂੰ ਅਸੀਂ ਸ਼ਹਿਰ ਕਹਿੰਦੇ ਹਾਂ। ਪੁਸਤਕ। ਪੁਸਤਕ ਭਿੰਨ-ਭਿੰਨ ਵਿਸ਼ਿਆਂ ਬਾਰੇ ਜਦੋਂ ਬਹੁਤ ਸਾਰੀਆਂ ਪੁਸਤਕਾਂ ਇਕੱਠੀਆਂ ਪਈਆਂ ਹੋਣ, ਅਸੀਂ ਸਭ ਨੂੰ ਇੱਕੋ ਸ਼੍ਰੇਣੀ ਵਿੱਚ ਰੱਖ ਕੇ ਬੋਲਦੇ ਹਾਂ। ਜਿਵੇਂ ਇਹ ਸਾਰੀਆਂ ਪੁਸਤਕਾਂ ਕਿਸ ਦੀਆਂ ਹਨ, ਚਾਹੇ ਸਭ ਦੇ ਵਿਸ਼ੇ ਵੱਖੋ ਵੱਖਰੇ ਹਨ। ਇਸੇ ਤਰ੍ਹਾਂ ਫੁੱਲ। ਫੁੱਲ ਵੀ ਭਿੰਨ-ਭਿੰਨ ਕਿਸਮ ਦੇ ਹੁੰਦੇ ਹਨ, ਪਰ ਆਮ ਤੌਰ ਤੇ ਜ਼ਿਕਰ ਕਰਨਾ ਹੋਵੇ ਤਾਂ ਫੁੱਲਾਂ ਨੂੰ ਇੱਕੋ ਸ਼੍ਰੇਣੀ ਵਿੱਚ ਰੱਖ ਕੇ ਬੋਲਦੇ ਹਾਂ। ਜਿਵੇਂ ਮੈਨੂੰ ਉਸਨੇ ਫੁੱਲਾਂ ਦਾ ਗੁਲਦਸਤਾ ਦਿੱਤਾ। ਇਸ ਵਿੱਚ ਅਸੀਂ ਇਕੱਲੇ-ਇਕੱਲੇ ਫੁੱਲ ਦੀ ਕਿਸਮ ਦਾ ਨਾਂ ਨਹੀਂ ਲਿਆ, ਸਭ ਨੂੰ ਇੱਕੋ ਸ਼੍ਰੇਣੀ ਵਿੱਚ ਰੱਖ ਕੇ ਬੋਲਿਆ ਹੈ। ਨਿਜਵਾਚਕ ਜਾਂ ਖਾਸ ਨਾਂਵ। ਜਿਹੜਾ ਸ਼ਬਦ ਕਿਸੇ ਖਾਸ ਵਸਤੂ, ਖਾਸ ਚੀਜ਼ ਜਾਂ ਕਿਸੇ ਖਾਸ ਸਥਾਨ ਦੀ ਜਾਣਕਾਰੀ ਦੇਵੇ, ਉਸ ਨੂੰ ਨਿਜਵਾਚਕ ਜਾਂ ਖਾਸ ਨਾਂਵ ਕਿਹਾ ਜਾਂਦਾ ਹੈ। ਜਿਵੇਂ ਸ਼੍ਰੀ ਦਰਬਾਰ ਸਾਹਿਬ। ਸਭ ਤੋਂ ਪਹਿਲਾਂ ਜਿਸ ਵੀ ਸ਼ਬਦ ਅੱਗੇ ਸ਼੍ਰੀ, ਸ਼੍ਰੀਮਾਨ, ਸ਼ਹੀਦ, ਮਹਾਨ ਜਾਂ ਕਿਸੇ ਹੋਰ ਸ਼ਬਦ ਦੇ ਦੁਆਰਾ ਸਨਮਾਨ ਦਿੱਤਾ ਜਾਂਦਾ ਹੋਵੇ ਤਾਂ ਉਹ ਜਗ੍ਹਾ, ਸਥਾਨ ਤੇ ਵਿਅਕਤੀ ਦੇ ਖਾਸ ਹੋਣ ਦੀ ਪਹਿਚਾਣ ਹੁੰਦੀ ਹੈ। ਜਿਵੇਂ ਸ਼੍ਰੀ ਦਰਬਾਰ ਸਾਹਿਬ, ਇਹ ਭਾਰਤ ਦੇ ਸਾਰੇ ਧਾਰਮਿਕ ਸਥਾਨਾਂ ਵਿੱਚੋਂ ਇੱਕ ਖਾਸ ਸਥਾਨ ਹੈ, ਸੋ ਇਹ ਖਾਸ ਜਾਂ ਨਿੱਜਵਾਚਕ ਨਾਮ ਹੈ। ਸ਼ਹੀਦ ਭਗਤ ਸਿੰਘ। ਇਸੇ ਤਰ੍ਹਾਂ ਸ਼ਹੀਦ ਭਗਤ ਸਿੰਘ ਨੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀ ਦਿੱਤੀ, ਸੋ ਸ਼ਹੀਦ ਭਗਤ ਸਿੰਘ ਦੀ ਦੇਸ਼ ਆਜ਼ਾਦ ਕਰਵਾਉਣ ਵਾਲੇ ਆਜ਼ਾਦੀ ਘੁਲਾਟੀਆਂ ਵਿੱਚ ਖਾਸ ਅਹਿਮੀਅਤ ਹੈ। ਸੁਖਨਾ ਝੀਲ, ਇਹ ਭਾਰਤ ਦੀਆਂ ਝੀਲਾਂ 'ਚੋਂ ਖਾਸ ਝੀਲ ਹੈ, ਸੋ ਇਹ ਇੱਕ ਖਾਸ ਨਾਂਵ ਹੈ। ਸਮੂਹਵਾਚਕ ਜਾਂ ਇਕੱਠਵਾਚਕ ਨਾਂਵ। ਜਿਹੜਾ ਸ਼ਬਦ ਗਿਣੀਆਂ ਜਾਣ ਵਾਲੀਆਂ ਵਸਤਾਂ ਜਾਂ ਜੀਵਾਂ ਦੇ ਇਕੱਠ ਜਾਂ ਸਮੂਹ ਦੇ ਨਾਂ ਲਈ ਵਰਤਿਆ ਜਾਵੇ, ਉਸ ਨੂੰ ਸਮੂਹਵਾਚਕ ਜਾਂ ਇਕੱਠਵਾਚਕ ਨਾਂਵ ਕਿਹਾ ਜਾਂਦਾ ਹੈ। ਜਿਵੇਂ ਟੀਮ। ਜਦੋਂ ਦੋ ਜਾਂ ਦੋ ਤੋਂ ਵੱਧ ਖਿਡਾਰੀ ਇੱਕ ਸਮੂਹ ਬਣਾ ਕੇ ਇੱਕੋ ਹੀ ਖੇਡ ਖੇਡਦੇ ਹੋਣ ਜਾਂ ਕੰਮ ਕਰਦੇ ਹਨ ਤਾਂ ਉਸ ਨੂੰ ਟੀਮ ਕਿਹਾ ਜਾਂਦਾ ਹੈ, ਜੋ ਇੱਕ ਸਮੂਹ ਜਾਂ ਇਕੱਠਵਾਚਕ ਸ਼ਬਦ ਹੈ। ਇਸੇ ਤਰ੍ਹਾਂ ਹੀ ਫੌਜ, ਬਹੁਤ ਸਾਰੇ ਫੌਜੀ ਇਕੱਠੇ ਮਿਲ ਕੇ ਦੇਸ਼ ਦੀ ਸੁਰੱਖਿਆ ਕਰਦੇ ਹਨ ਤਾਂ ਫੌਜੀਆਂ ਦੇ ਇਕੱਠ ਨੂੰ ਫੌਜ ਕਹਿੰਦੇ ਹਾਂ। ਇਸੇ ਤਰ੍ਹਾਂ ਜਮਾਤ, ਜਦੋਂ ਵਿਦਿਆਰਥੀ ਇੱਕ ਹੀ ਜਗ੍ਹਾ ਤੇ ਇਕੱਠੇ ਹੋ ਕੇ ਪੜ੍ਹਦੇ ਹਨ ਤਾਂ ਉਸ ਨੂੰ ਜਮਾਤ ਕਹਿੰਦੇ ਹਨ। ਪਦਾਰਥਵਾਚਕ ਜਾਂ ਵਸਤੂਵਾਚਕ ਨਾਂਵ। ਜਿਹੜਾ ਸ਼ਬਦ ਤੋਲੀਆਂ ਜਾਂ ਮਿਣੀਆਂ ਜਾਣ ਵਾਲੀਆਂ ਵਸਤਾਂ ਦੇ ਨਾਂ ਲਈ ਵਰਤਿਆ ਜਾਵੇ, ਉਸ ਨੂੰ ਪਦਾਰਥਵਾਚਕ ਜਾਂ ਵਸਤੂਵਾਚਕ ਨਾਂਵ ਕਿਹਾ ਜਾਂਦਾ ਹੈ। ਜਿਵੇਂ ਪੱਥਰ। ਪੱਥਰ ਇੱਕ ਤੋਲਿਆ ਜਾਣ ਵਾਲਾ ਪਦਾਰਥ ਹੈ। ਇਸੇ ਤਰ੍ਹਾਂ ਮਿੱਟੀ, ਮਿੱਟੀ ਨੂੰ ਵੀ ਅਸੀਂ ਤੋਲ ਸਕਦੇ ਹਾਂ, ਇਸ ਕਰਕੇ ਇਸ ਨੂੰ ਤੋਲਿਆ ਜਾਣ ਵਾਲੀਆਂ ਵਸਤਾਂ ਵਿੱਚ ਰੱਖਿਆ ਜਾ ਸਕਦਾ ਹੈ। ਇਸੇ ਤਰ੍ਹਾਂ ਸੋਨਾ, ਇਹ ਵੀ ਇੱਕ ਤੋਲਿਆ ਜਾਣ ਵਾਲੀਆਂ ਵਸਤਾਂ ਵਿੱਚ ਆਉਂਦਾ ਹੈ। ਭਾਵਵਾਚਕ ਨਾਂਵ। ਜਿਹੜੇ ਸ਼ਬਦ ਅਜਿਹੀਆਂ ਭਾਵਨਾਵਾਂ ਲਈ ਵਰਤੇ ਜਾਣ ਜਿਨ੍ਹਾਂ ਨੂੰ ਕੇਵਲ ਅਨੁਭਵ ਕੀਤਾ ਜਾ ਸਕੇ, ਉਸ ਨੂੰ ਭਾਵਵਾਚਕ ਨਾਂਵ ਕਿਹਾ ਜਾਂਦਾ ਹੈ। ਜਿਵੇਂ ਗੁੱਸਾ, ਸ਼ਾਂਤ।
ਰੋਣਾ। ਉਮੀਦ ਹੈ ਆਪ ਸਭ ਨੂੰ ਜ਼ਰੂਰੀ ਜਾਣਕਾਰੀ ਮਿਲੀ ਹੋਵੇਗੀ। ਅੱਜ ਲਈ ਇੰਨਾ ਹੀ, ਧੰਨਵਾਦ।